ਦਿੱਲੀ ਬੰਬ ਧਮਾਕਿਆਂ ਤੋਂ ਬਾਅਦ ਜਿੱਥੇ ਪੂਰੇ ਪੰਜਾਬ 'ਚ ਅਲਰਟ ਕੀਤਾ ਗਿਆ, ਉੱਥੇ Pathankot ਦੇ ਵਿੱਚ ਵੀ ਅਲਰਟ ਦੇ ਤੌਰ ਤੇ ਜਿਹੜੇ ਆ ਚੈਕਿੰਗ ਅਭਿਆਨ ਜਿਹੜੇ ਚਲਾਏ ਜਾ ਰਹੇ ਨੇ। SSP Pathankot Daljinder Singh Dhillon ਖੁਦ ਕੈਂਟ ਸਟੇਸ਼ਨ ਤੇ ਉਤਰੇ ਨੇ ਆਪਣੀ ਫੋਰਸ ਲੈ ਕੇ, ਪੁਲਿਸ ਟੀਮ ਦੇ ਨਾਲ। ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਸਰ, ਚੈਕਿੰਗ ਅਭਿਆਨ 'ਚ ਤੁਸੀਂ ਪਹੁੰਚੇ ਹੋ ਕਿਉਂਕਿ ਅਲਰਟ ਪੂਰਾ ਇੰਡੀਆ, ਜੇਕਰ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ ਤਾਂ ਅਲਰਟ ਕੀਤਾ ਗਿਆ। ਕਿਵੇਂ ਦੇ ਜਿਹੜੇ ਪੁਖਤਾ ਪ੍ਰਬੰਧ ਪਠਾਨਕੋਟ ਕੀਤੇ ਗਏ ਨੇ?
ਦੇਖੋ, ਪਠਾਨਕੋਟ ਦੇ ਵਿੱਚ ਆਲਰੇਡੀ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਆ। ਇਹ ਨਹੀਂ ਕਿ ਅੱਜ ਹਾਲਾਤਾਂ ਦੇ ਮੱਦੇਨਜ਼ਰ ਕਰ ਰਹੇ ਹਾਂ, ਪਰ ਹਾਂ, ਹਾਲਾਤ ਕਈ ਕਿਸੇ ਵੇਲੇ ਅਜਿਹੇ ਹੋ ਜਾਂਦੇ ਕਿ ਸਾਨੂੰ ਉਹਨੂੰ ਮਲਟੀਫੋਲਡ ਕਰਨਾ ਪੈਂਦਾ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ। ਸੋ ਅੱਜ ਕੀ, ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਹੈਗੇ ਆ, ਉਹ ਜਾਰੀ ਰੱਖਾਂਗੇ। ਇਹ ਚੈਕਿੰਗਸ ਜਿਹੜੀਆਂ ਚੱਲਦੀਆਂ ਰਹਿਣਗੀਆਂ।
ਬਾਰਡਰ ਸਟੇਟ ਪੈਂਦੀ ਹੈ ਪਠਾਨਕੋਟ ਡਿਸਟ੍ਰਿਕਟ ਦੀ ਗੱਲ ਕਰੀਏ, ਬਾਰਡਰ ਡਿਸਟ੍ਰਿਕਟ ਹੈਗਾ, ਇੱਕ ਪਾਸੇ ਜੰਮੂ, ਇੱਕ ਪਾਸੇ ਹਿਮਾਚਲ ਹੈਗਾ। ਕਿਵੇਂ ਦੀ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ, ਚਾਹੇ ਚੌਤਰਫਾ ਗੱਲ ਕੀਤੀ ਜਾਵੇ, ਦਰਿਆਵਾਂ ਦੀ ਗੱਲ ਕੀਤੀ ਜਾਵੇ, ਕਈ ਦਰਿਆ ਅਜਿਹੇ ਨੇ ਜਿਹੜੇ ਕਿ ਪਾਕਿਸਤਾਨ ਦੇ ਨਾਲ ਜਿਹੜੇ ਲੱਗਦੇ ਨੇ, ਉੱਥੇ ਕਿਸ ਤਰੀਕੇ ਦੀ ਤਿਆਰੀਆਂ ਨੇ?
ਦੇਖੋ, ਜਿਹੜੀ ਫਸਟ ਲਾਈਨ ਆਫ ਡਿਫੈਂਸ ਉਹ BSF ਹੈਗੀ। BSF ਸਾਡੇ ਆਲਰੇਡੀ ਡਿਪਲਾਇਡ ਆ, ਕਾਫੀ ਵੱਡੀ ਤਾਦਾਦ ਵਿੱਚ ਡਿਪਲਾਇਡ ਆ। ਹਿੰਟਰਲੈਂਡ ਦੇ ਵਿੱਚ ਅਸੀਂ ਅੰਦਰ ਜਿਹੜੀ ਹੈਗੀ ਸੈਕੰਡ ਲਾਈਨ ਆਫ ਡਿਫੈਂਸ ਨੂੰ ਮੇਨਟੇਨ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਹੈਗੇ ਆ ਸਾਡੇ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਹੈਗੇ ਆ, ਉੱਥੇ ਸਾਡੇ ਪੰਜਾਬ ਪੁਲਿਸ ਦੇ ਆਪਣੇ ਕਮਾਂਡੋਜ਼ ਦੇ ਆਪਰੇਸ਼ਨਲ ਗਰੁੱਪ ਹੈਗੇ, ਜਿਹੜੇ ਕਿ ਲਗਾਤਾਰ ਇੱਕ ਯੋਜਨਾ ਦੇ ਤਹਿਤ ਅਸੀਂ ਆਪਰੇਸ਼ਨਸ ਕਰਦੇ ਆ with the consultation of BSF, ਕਿਉਂਕਿ BSF ਕਾਫੀ ਇਹਦੇ ਵਿੱਚ ਸਾਨੂੰ ਇਮਦਾਦ ਵੀ ਮਿਲਦੀ ਹੈ ਔਰ ਅਸੀਂ ਵੀ BSF ਨੂੰ ਇਮਦਾਦ ਦਿੰਦੇ ਹਾਂ। ਤੇ ਇਸ ਤੋਂ ਇਲਾਵਾ ਜਿਹੜੇ ਹੈਗਾ ਸਿਟੀ ਏਰੀਆ ਹੋਇਆ ਜਾਂ ਧਾਰ ਦਾ ਏਰੀਆ ਹੋਇਆ, ਇੱਥੇ ਖੁਦ ਸਾਡੇ ਆਪਰੇਸ਼ਨਲ ਗਰੁੱਪ, SOG groups ਹੈਗੇ ਆ, ਆਪਣੀਆਂ ਸਾਡੀਆਂ ਆਰਮਡ ਰਿਜ਼ਰਵ ਹੈਗੀਆਂ। ਈਵਨ ਆਰਮੀ ਦਾ ਕਾਫੀ ਸਹਿਯੋਗ ਆ, ਮਿਲਟਰੀ ਦੇ ਕਾਫੀ ਸਾਰੇ ਜਿਹੜੇ ਸਾਨੂੰ ਜਿਹੜੀਆਂ ਹੈਗੀਆਂ ਕੁਇਕ ਐਕਸ਼ਨ ਟੀਮਸ ਉਹਨਾਂ ਦੀਆਂ ਉਹ ਮਿਲਦੀਆਂ ਨਾਲ ਆਪਰੇਸ਼ਨਸ ਵਾਸਤੇ। ਕੁਛ ਉਹਨਾਂ ਦੀਆਂ ਸੂਚਨਾਵਾਂ ਹੁੰਦੀਆਂ, ਕੁਛ ਅਸੀਂ ਆਪਣੀਆਂ ਸੂਚਨਾਵਾਂ ਉਹਨਾਂ ਨਾਲ ਆਦਾਨ ਪ੍ਰਦਾਨ ਕਰਦੇ ਹਾਂ।
ਪੁਲਵਾਮਾ ਅਟੈਕ ਦੇ ਨਾਲ ਜਿਹੜੇ ਕੱਲ੍ਹ ਦੀ ਤਾਰਾਂ ਜਿਹੜੀਆਂ ਜੋੜੀਆਂ ਜਾ ਰਹੀਆਂ ਨੇ ਉਸ ਬਲਾਸਟ ਦੀਆਂ, ਉਸ ਨੂੰ ਲੈ ਕੇ ਕਾਫੀ ਸਸਪੀਸ਼ੀਅਸ ਜਿਹੜਾ ਕਿ ਇਹ ਇਲਾਕਾ ਸਾਰਾ ਮੰਨਿਆ ਜਾ ਰਿਹਾ। ਉਸ ਤਰੀਕੇ ਦੇ ਨਾਲ ਦੇਖਿਆ ਜਾਏ ਤਾਂ ਕਿਵੇਂ, ਕਿਉਂਕਿ ਜੰਮੂ ਤੋਂ ਵੀ ਜਿਹੜਾ ਟੂਰਿਸਟ ਇਸ ਪਾਸੇ ਨੂੰ ਆਉਂਦਾ ਹੈ, ਉਸ ਨੂੰ ਕਿਵੇਂ ਪੁਖਤਾ ਕੀਤਾ ਜਾਵੇ?
ਦੇਖੋ, ਜੰਮੂ ਤੋਂ ਟੂਰਿਸਟ ਕਾਫੀ ਵੱਡੀ ਤਾਦਾਦ ਵਿੱਚ ਇੱਧਰੋਂ ਤੋਂ ਉੱਧਰ ਜਾਂਦਾ, ਦੋਨੋਂ ਪਾਸੇ ਆ ਮੂਵਮੈਂਟ ਹੈਗੀ ਆ। ਸੋ ਜਿਹੜਾ ਸਾਡਾ main entry point and exit point ਆ, ਉੱਥੇ ਹਾਈ ਡੈਫੀਨੇਸ਼ਨ ਕੈਮਰੇ, ਆਰਟੀਫੀਸ਼ੀਅਲ ਇੰਟੈਲੀਜੈਂਸ ਟੂਲਸ ਜਿਹੜੇ ਉਹ ਯੂਜ਼ ਕਰਦੇ ਆ ਅਸੀਂ। ਇਸ ਤੋਂ ਇਲਾਵਾ ਸਾਡੇ ਸਪੈਸ਼ਲ ਬ੍ਰਾਂਚ ਔਰ ਇੰਟੈਲੀਜੈਂਸ ਦੇ ਜਿਹੜੇ ਗਰੁੱਪ ਆ, ਉਹ ਤਾਇਨਾਤ ਰਹਿੰਦੇ ਆ ਕਿ ਜਿਹਨਾਂ ਨੂੰ ਆਲਰੇਡੀ ਪਤਾ ਹੁੰਦਾ ਸਸਪੀਸ਼ੀਅਸ ਮੂਵਮੈਂਟ ਬਾਰੇ, ਕਿਉਂਕਿ ਉਹਨਾਂ ਨੂੰ ਸੂਚਨਾਵਾਂ ਪਿੱਛੋਂ ਆਉਂਦੀਆਂ। ਸੋ ਜਿਸ ਤਰ੍ਹਾਂ ਦੀ ਵੀ ਸਾਡੇ ਕੋਲ ਸੂਚਨਾ ਹੁੰਦੀ ਆ ਜਾਂ ਸਾਨੂੰ ਪਲੈਨਿੰਗ ਦੇ ਤਹਿਤ ਕੁਝ ਕਰਦੇ ਆ, ਉਹਨਾਂ ਨਾਕਿਆਂ ਦੇ ਉੱਪਰ ਜਾਣਾ, ਉਹਨਾਂ ਲੋਕੇਸ਼ਨ ਦੇ ਉੱਤੇ ਸਾਡਾ ਲਗਾਤਾਰ ਹੀ ਚੱਲਦਾ ਰਹਿੰਦਾ।
ਠੀਕ ਹੈ, ਧੰਨਵਾਦ।
ਤਾਂ ਬਿਲਕੁਲ ਲਗਾਤਾਰ ਜਿਹੜੇ ਚੈਕਿੰਗ ਅਭਿਆਨ ਜਿਹੜੇ ਚਲਾਏ ਜਾ ਰਹੇ ਨੇ। ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਦਿਖਾ ਦੇ ਕਿ SSP Pathankot Daljinder Singh Dhillon ਖੁਦ ਆਪਣੀ ਪੁਲਿਸ ਟੀਮ ਦੇ ਨਾਲ ਜਿਹੜੇ ਕਿ ਕੈਂਟ ਸਟੇਸ਼ਨ ਤੇ ਪਹੁੰਚੇ ਨੇ। ਸਵੇਰ ਤੜਕਸਾਰ ਤੋਂ ਜਿਹੜਾ ਵੱਖ-ਵੱਖ ਇਲਾਕੇ ਦੀ ਗੱਲ ਕਰੀਏ ਤੇ ਪਠਾਨਕੋਟ ਦੇ ਇੰਟਰਸਟੇਟ ਨਾਕਾਸ ਦੀ ਗੱਲ ਕਰੀਏ, ਹਾਈਟੈਕ ਨਾਕਾਸ ਦੇ ਉੱਤੇ ਜਿਹੜੇ ਚੈਕਿੰਗ ਅਭਿਆਨ ਜਿਹੜੇ ਚਲਾਏ ਜਾ ਰਹੇ ਸੀਗੇ, ਹਰ ਆਉਣ ਜਾਣ ਵਾਲੇ ਵਾਹਨ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਸੀਗੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੁਲਿਸ ਬਿਲਕੁਲ ਮੁਸਤੈਦ ਹੈ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਇਸ ਤੋਂ ਇਲਾਵਾ ਕੀ ਕਹਿਣਾ ਦਲਜਿੰਦਰ ਸਿੰਘ ਢਿੱਲੋਂ ਹੋਣਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਦੇਖਦੇ ਰਹੋ Dainik Savera TV, ਮੈਨੂੰ ਦਿਓ ਇਜਾਜ਼ਤ। ਦਿੱਲੀ ਬੰਬ ਧਮਾਕਿਆਂ ਤੋਂ ਬਾਅਦ ਜਿੱਥੇ ਪੂਰੇ ਪੰਜਾਬ 'ਚ ਅਲਰਟ ਕੀਤਾ ਗਿਆ, ਉੱਥੇ ਪਠਾਨਕੋਟ ਦੇ ਵਿੱਚ ਵੀ ਅਲਰਟ ਦੇ ਤੌਰ ਤੇ ਜਿਹੜੇ ਆ ਚੈਕਿੰਗ ਅਭਿਆਨ ਜਿਹੜੇ ਚਲਾਏ ਜਾ ਰਹੇ ਨੇ। SSP Pathankot Daljinder Singh Dhillon ਖੁਦ ਕੈਂਟ ਸਟੇਸ਼ਨ ਤੇ ਉਤਰੇ ਨੇ ਆਪਣੀ ਫੋਰਸ ਲੈ ਕੇ ਪੁਲਿਸ ਟੀਮ ਦੇ ਨਾਲ। ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਸਰ, ਚੈਕਿੰਗ ਅਭਿਆਨ 'ਚ ਤੁਸੀਂ ਪਹੁੰਚੇ ਹੋ ਕਿਉਂਕਿ ਅਲਰਟ ਪੂਰਾ ਇੰਡੀਆ ਜੇਕਰ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ ਤਾਂ ਅਲਰਟ ਕੀਤਾ ਗਿਆ। ਕਿਵੇਂ ਦੇ ਜਿਹੜੇ ਪੁਖਤਾ ਪ੍ਰਬੰਧ ਪਠਾਨਕੋਟ ਕੀਤੇ ਗਏ ਨੇ?
ਦੇਖੋ, ਪਠਾਨਕੋਟ ਦੇ ਵਿੱਚ ਆਲਰੇਡੀ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਆ। ਇਹ ਨਹੀਂ ਕਿ ਅੱਜ ਹਾਲਾਤਾਂ ਦੇ ਮੱਦੇਨਜ਼ਰ ਕਰ ਰਹੇ ਹਾਂ, ਪਰ ਹਾਂ, ਹਾਲਾਤ ਕਈ ਕਿਸੇ ਵੇਲੇ ਅਜਿਹੇ ਹੋ ਜਾਂਦੇ ਕਿ ਸਾਨੂੰ ਉਹਨੂੰ ਮਲਟੀਫੋਲਡ ਕਰਨਾ ਪੈਂਦਾ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ। ਸੋ ਅੱਜ ਕੀ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਹੈਗੇ ਆ, ਉਹ ਜਾਰੀ ਰੱਖਾਂਗੇ। ਇਹ ਚੈਕਿੰਗਸ ਜਿਹੜੀਆਂ ਚੱਲਦੀਆਂ ਰਹਿਣਗੀਆਂ।
ਬਾਰਡਰ ਸਟੇਟ ਪੈਂਦੀ ਹੈ ਪਠਾਨਕੋਟ ਡਿਸਟ੍ਰਿਕਟ ਦੀ ਗੱਲ ਕਰੀਏ, ਬਾਰਡਰ ਡਿਸਟ੍ਰਿਕਟ ਹੈਗਾ, ਇੱਕ ਪਾਸੇ ਜੰਮੂ, ਇੱਕ ਪਾਸੇ ਹਿਮਾਚਲ ਹੈਗਾ। ਕਿਵੇਂ ਦੀ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ? ਚਾਹੇ ਚੌਤਰਫਾ ਗੱਲ ਕੀਤੀ ਜਾਵੇ, ਦਰਿਆਵਾਂ ਦੀ ਗੱਲ ਕੀਤੀ ਜਾਵੇ, ਕਈ ਦਰਿਆ ਅਜਿਹੇ ਨੇ ਜਿਹੜੇ ਕਿ ਪਾਕਿਸਤਾਨ ਦੇ ਨਾਲ ਜਿਹੜੇ ਲੱਗਦੇ ਨੇ, ਉੱਥੇ ਕਿਸ ਤਰੀਕੇ ਦੀ ਤਿਆਰੀਆਂ ਨੇ?
ਦੇਖੋ, ਜਿਹੜੀ ਫਸਟ ਲਾਈਨ ਆਫ ਡਿਫੈਂਸ ਉਹ BSF ਹੈਗੀ। BSF ਸਾਡੇ ਆਲਰੇਡੀ ਡਿਪਲਾਇਡ ਆ, ਕਾਫੀ ਵੱਡੀ ਤਾਦਾਦ ਵਿੱਚ ਡਿਪਲਾਇਡ ਆ। ਹਿੰਟਰਲੈਂਡ ਦੇ ਵਿੱਚ ਅਸੀਂ ਅੰਦਰ ਜਿਹੜੀ ਹੈਗੀ ਸੈਕੰਡ ਲਾਈਨ ਆਫ ਡਿਫੈਂਸ ਨੂੰ ਮੇਨਟੇਨ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਹੈਗੇ ਆ ਸਾਡੇ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਹੈਗੇ ਆ, ਉੱਥੇ ਸਾਡੇ ਪੰਜਾਬ ਪੁਲਿਸ ਦੇ ਆਪਣੇ ਕਮਾਂਡੋਜ਼ ਦੇ ਆਪਰੇਸ਼ਨਲ ਗਰੁੱਪ ਹੈਗੇ, ਜਿਹੜੇ ਕਿ ਲਗਾਤਾਰ ਇੱਕ ਯੋਜਨਾ ਦੇ ਤਹਿਤ ਅਸੀਂ ਆਪਰੇਸ਼ਨਸ ਕਰਦੇ ਹਾਂ ਵਿਦ the consultation of BSF, ਕਿਉਂਕਿ BSF ਕਾਫੀ ਇਹਦੇ ਵਿੱਚ ਸਾਨੂੰ ਇਮਦਾਦ ਵੀ ਮਿਲਦੀ ਹੈ ਔਰ ਅਸੀਂ ਵੀ BSF ਨੂੰ ਇਮਦਾਦ ਦਿੰਦੇ ਹਾਂ। ਤੇ ਇਸ ਤੋਂ ਇਲਾਵਾ ਜਿਹੜੇ ਹੈਗਾ ਸਿਟੀ ਏਰੀਆ ਹੋਇਆ ਜਾਂ ਧਾਰ ਦਾ ਏਰੀਆ ਹੋਇਆ, ਇੱਥੇ ਖੁਦ ਸਾਡੇ ਆਪਰੇਸ਼ਨਲ ਗਰੁੱਪ, SOG groups ਹੈਗੇ ਆ, ਆਪਣੀਆਂ ਸਾਡੀਆਂ ਆਰਮਡ ਰਿਜ਼ਰਵ ਹੈਗੀਆਂ। ਈਵਨ ਆਰਮੀ ਦਾ ਕਾਫੀ ਸਹਿਯੋਗ ਆ, ਮਿਲਟਰੀ ਦੇ ਕਾਫੀ ਸਾਰੇ ਜਿਹੜੇ ਸਾਨੂੰ ਜਿਹੜੀਆਂ ਹੈਗੀਆਂ ਕੁਇਕ ਐਕਸ਼ਨ ਟੀਮਸ ਉਹਨਾਂ ਦੀਆਂ, ਉਹ ਮਿਲਦੀਆਂ ਨਾਲ ਆਪਰੇਸ਼ਨਸ ਵਾਸਤੇ। ਕੁਛ ਉਹਨਾਂ ਦੀਆਂ ਸੂਚਨਾਵਾਂ ਹੁੰਦੀਆਂ, ਕੁਛ ਅਸੀਂ ਆਪਣੀਆਂ ਸੂਚਨਾਵਾਂ ਉਹਨਾਂ ਨਾਲ ਆਦਾਨ ਪ੍ਰਦਾਨ ਕਰਦੇ ਹਾਂ।
ਪੁਲਵਾਮਾ ਅਟੈਕ ਦੇ ਨਾਲ ਜਿਹੜੇ ਕੱਲ੍ਹ ਦੀ ਤਾਰਾਂ ਜਿਹੜੀਆਂ ਜੋੜੀਆਂ ਜਾ ਰਹੀਆਂ ਨੇ ਉਸ ਬਲਾਸਟ ਦੀਆਂ, ਉਸ ਨੂੰ ਲੈ ਕੇ ਕਾਫੀ ਸਸਪੀਸ਼ੀਅਸ ਜਿਹੜਾ ਕਿ ਇਹ ਇਲਾਕਾ ਸਾਰਾ ਮੰਨਿਆ ਜਾ ਰਿਹਾ। ਉਸ ਤਰੀਕੇ ਦੇ ਨਾਲ ਦੇਖਿਆ ਜਾਏ ਤਾਂ ਕਿਵੇਂ, ਕਿਉਂਕਿ ਜੰਮੂ ਤੋਂ ਵੀ ਜਿਹੜਾ ਟੂਰਿਸਟ ਇਸ ਪਾਸੇ ਨੂੰ ਆਉਂਦਾ ਹੈ, ਉਸ ਨੂੰ ਕਿਵੇਂ ਪੁਖਤਾ ਕੀਤਾ ਜਾਵੇ?
ਦੇਖੋ, ਜੰਮੂ ਤੋਂ ਟੂਰਿਸਟ ਕਾਫੀ ਵੱਡੀ ਤਾਦਾਦ ਵਿੱਚ ਇੱਧਰੋਂ ਤੋਂ ਉੱਧਰ ਜਾਂਦਾ, ਦੋਨੋਂ ਪਾਸੇ ਆ ਮੂਵਮੈਂਟ ਹੈਗੀ ਆ। ਸੋ ਜਿਹੜਾ ਸਾਡਾ main entry point and exit point ਆ, ਉੱਥੇ ਹਾਈ ਡੈਫੀਨੇਸ਼ਨ ਕੈਮਰੇ, ਆਰਟੀਫੀਸ਼ੀਅਲ ਇੰਟੈਲੀਜੈਂਸ ਟੂਲਸ ਜਿਹੜੇ ਉਹ ਯੂਜ਼ ਕਰਦੇ ਹਾਂ ਅਸੀਂ। ਇਸ ਤੋਂ ਇਲਾਵਾ ਸਾਡੇ ਸਪੈਸ਼ਲ ਬ੍ਰਾਂਚ ਔਰ ਇੰਟੈਲੀਜੈਂਸ ਦੇ ਜਿਹੜੇ ਗਰੁੱਪ ਆ, ਉਹ ਤਾਇਨਾਤ ਰਹਿੰਦੇ ਆ ਕਿ ਜਿਹਨਾਂ ਨੂੰ ਆਲਰੇਡੀ ਪਤਾ ਹੁੰਦਾ ਸਸਪੀਸ਼ੀਅਸ ਮੂਵਮੈਂਟ ਬਾਰੇ, ਕਿਉਂਕਿ ਉਹਨਾਂ ਨੂੰ ਸੂਚਨਾਵਾਂ ਪਿੱਛੋਂ ਆਉਂਦੀਆਂ। ਸੋ ਜਿਸ ਤਰ੍ਹਾਂ ਦੀ ਵੀ ਸਾਡੇ ਕੋਲ ਸੂਚਨਾ ਹੁੰਦੀ ਆ ਜਾਂ ਸਾਨੂੰ ਪਲੈਨਿੰਗ ਦੇ ਤਹਿਤ ਕੁਛ ਕਰਦੇ ਆ, ਉਹਨਾਂ ਨਾਕਿਆਂ ਦੇ ਉੱਪਰ ਜਾਣਾ, ਉਹਨਾਂ ਲੋਕੇਸ਼ਨ ਦੇ ਉੱਤੇ ਸਾਡਾ ਲਗਾਤਾਰ ਹੀ ਚੱਲਦਾ ਰਹਿੰਦਾ।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਲਗਾਤਾਰ ਜਿਹੜੇ ਚੈਕਿੰਗ ਅਭਿਆਨ ਜਿਹੜੇ ਚਲਾਏ ਜਾ ਰਹੇ ਨੇ। ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਦਿਖਾ ਦੇ ਕਿ SSP Pathankot Daljinder Singh Dhillon ਖੁਦ ਆਪਣੀ ਪੁਲਿਸ ਟੀਮ ਦੇ ਨਾਲ ਜਿਹੜੇ ਕਿ ਕੈਂਟ ਸਟੇਸ਼ਨ ਤੇ ਪਹੁੰਚੇ ਨੇ। ਸਵੇਰ ਤੜਕਸਾਰ ਤੋਂ ਜਿਹੜਾ ਵੱਖ-ਵੱਖ ਇਲਾਕੇ ਦੀ ਗੱਲ ਕਰੀਏ ਤੇ ਪਠਾਨਕੋਟ ਦੇ ਇੰਟਰਸਟੇਟ ਨਾਕਾਸ ਦੀ ਗੱਲ ਕਰੀਏ, ਹਾਈਟੈਕ ਨਾਕਾਸ ਦੇ ਉੱਤੇ ਜਿਹੜੇ ਚੈਕਿੰਗ ਅਭਿਆਨ ਜਿਹੜੇ ਚਲਾਏ ਜਾ ਰਹੇ ਸੀਗੇ, ਹਰ ਆਉਣ ਜਾਣ ਵਾਲੇ ਵਾਹਨ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਸੀਗੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੁਲਿਸ ਬਿਲਕੁਲ ਮੁਸਤੈਦ ਹੈ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਇਸ ਤੋਂ ਇਲਾਵਾ ਕੀ ਕਹਿਣਾ ਦਲਜਿੰਦਰ ਸਿੰਘ ਢਿੱਲੋਂ ਹੋਣਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਦੇਖਦੇ ਰਹੋ Dainik Savera TV, ਮੈਨੂੰ ਦਿਓ ਇਜਾਜ਼ਤ। ਦਿੱਲੀ ਬੰਬ ਧਮਾਕਿਆਂ ਤੋਂ ਬਾਅਦ ਜਿੱਥੇ ਪੂਰੇ ਪੰਜਾਬ 'ਚ ਅਲਰਟ ਕੀਤਾ ਗਿਆ, ਉੱਥੇ ਪਠਾਨਕੋਟ ਦੇ ਵਿੱਚ ਵੀ ਅਲਰਟ ਦੇ ਤੌਰ ਤੇ ਜਿਹੜੇ ਆ ਚੈਕਿੰਗ ਅਭਿਆਨ ਜਿਹੜੇ ਚਲਾਏ ਜਾ ਰਹੇ ਨੇ। SSP Pathankot Daljinder Singh Dhillon ਖੁਦ ਕੈਂਟ ਸਟੇਸ਼ਨ ਤੇ ਉਤਰੇ ਨੇ ਆਪਣੀ ਫੋਰਸ ਲੈ ਕੇ ਪੁਲਿਸ ਟੀਮ ਦੇ ਨਾਲ, ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਸਰ, ਚੈਕਿੰਗ ਅਭਿਆਨ 'ਚ ਤੁਸੀਂ ਪਹੁੰਚੇ ਹੋ ਕਿਉਂਕਿ ਅਲਰਟ ਪੂਰਾ ਇੰਡੀਆ ਜੇਕਰ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ ਤਾਂ ਅਲਰਟ ਕੀਤਾ ਗਿਆ। ਕਿਵੇਂ ਦੇ ਜਿਹੜੇ ਪੁਖਤਾ ਪ੍ਰਬੰਧ ਪਠਾਨਕੋਟ ਕੀਤੇ ਗਏ ਨੇ?
ਦੇਖੋ, ਪਠਾਨਕੋਟ ਦੇ ਵਿੱਚ ਆਲਰੇਡੀ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਆ। ਇਹ ਨਹੀਂ ਕਿ ਅੱਜ ਹਾਲਾਤਾਂ ਦੇ ਮੱਦੇਨਜ਼ਰ ਕਰ ਰਹੇ ਹਾਂ, ਪਰ ਹਾਂ, ਹਾਲਾਤ ਕਈ ਕਿਸੇ ਵੇਲੇ ਅਜਿਹੇ ਹੋ ਜਾਂਦੇ ਕਿ ਸਾਨੂੰ ਉਹਨੂੰ ਮਲਟੀਫੋਲਡ ਕਰਨਾ ਪੈਂਦਾ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ। ਸੋ ਅੱਜ ਕੀ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਹੈਗੇ ਆ, ਉਹ ਜਾਰੀ ਰੱਖਾਂਗੇ। ਇਹ ਚੈਕਿੰਗਸ ਜਿਹੜੀਆਂ ਚੱਲਦੀਆਂ ਰਹਿਣਗੀਆਂ।
ਬਾਰਡਰ ਸਟੇਟ ਪੈਂਦੀ ਹੈ ਪਠਾਨਕੋਟ ਡਿਸਟ੍ਰਿਕਟ ਦੀ ਗੱਲ ਕਰੀਏ, ਬਾਰਡਰ ਡਿਸਟ੍ਰਿਕਟ ਹੈਗਾ, ਇੱਕ ਪਾਸੇ ਜੰਮੂ, ਇੱਕ ਪਾਸੇ ਹਿਮਾਚਲ ਹੈਗਾ। ਕਿਵੇਂ ਦੀ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ? ਚਾਹੇ ਚੌਤਰਫਾ ਗੱਲ ਕੀਤੀ ਜਾਵੇ, ਦਰਿਆਵਾਂ ਦੀ ਗੱਲ ਕੀਤੀ ਜਾਵੇ, ਕਈ ਦਰਿਆ ਅਜਿਹੇ ਨੇ ਜਿਹੜੇ ਕਿ ਪਾਕਿਸਤਾਨ ਦੇ ਨਾਲ ਜਿਹੜੇ ਲੱਗਦੇ ਨੇ, ਉੱਥੇ ਕਿਸ ਤਰੀਕੇ ਦੀ ਤਿਆਰੀਆਂ ਨੇ?
ਦੇਖੋ, ਜਿਹੜੀ ਫਸਟ ਲਾਈਨ ਆਫ ਡਿਫੈਂਸ ਉਹ BSF ਹੈਗੀ। BSF ਸਾਡੇ ਆਲਰੇਡੀ ਡਿਪਲਾਇਡ ਆ, ਕਾਫੀ ਵੱਡੀ ਤਾਦਾਦ ਵਿੱਚ ਡਿਪਲਾਇਡ ਆ। ਹਿੰਟਰਲੈਂਡ ਦੇ ਵਿੱਚ ਅਸੀਂ ਅੰਦਰ ਜਿਹੜੀ ਹੈਗੀ ਸੈਕੰਡ ਲਾਈਨ ਆਫ ਡਿਫੈਂਸ ਨੂੰ ਮੇਨਟੇਨ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਹੈਗੇ ਆ ਸਾਡੇ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਹੈਗੇ ਆ, ਉੱਥੇ ਸਾਡੇ ਪੰਜਾਬ ਪੁਲਿਸ ਦੇ ਆਪਣੇ ਕਮਾਂਡੋਜ਼ ਦੇ ਆਪਰੇਸ਼ਨਲ ਗਰੁੱਪ ਹੈਗੇ, ਜਿਹੜੇ ਕਿ ਲਗਾਤਾਰ ਇੱਕ ਯੋਜਨਾ ਦੇ ਤਹਿਤ ਅਸੀਂ ਆਪਰੇਸ਼ਨਸ ਕਰਦੇ ਹਾਂ ਵਿਦ the consultation of BSF, ਕਿਉਂਕਿ BSF ਕਾਫੀ ਇਹਦੇ ਵਿੱਚ ਸਾਨੂੰ ਇਮਦਾਦ ਵੀ ਮਿਲਦੀ ਹੈ ਔਰ ਅਸੀਂ ਵੀ BSF ਨੂੰ ਇਮਦਾਦ ਦਿੰਦੇ ਹਾਂ। ਤੇ ਇਸ ਤੋਂ ਇਲਾਵਾ ਜਿਹੜੇ ਹੈਗਾ ਸਿਟੀ ਏਰੀਆ ਹੋਇਆ ਜਾਂ ਧਾਰ ਦਾ ਏਰੀਆ ਹੋਇਆ, ਇੱਥੇ ਖੁਦ ਸਾਡੇ ਆਪਰੇਸ਼ਨਲ ਗਰੁੱਪ, SOG groups ਹੈਗੇ ਆ, ਆਪਣੀਆਂ ਸਾਡੀਆਂ ਆਰਮਡ ਰਿਜ਼ਰਵ ਹੈਗੀਆਂ। ਈਵਨ ਆਰਮੀ ਦਾ ਕਾਫੀ ਸਹਿਯੋਗ ਆ, ਮਿਲਟਰੀ ਦੇ ਕਾਫੀ ਸਾਰੇ ਜਿਹੜੇ ਸਾਨੂੰ ਜਿਹੜੀਆਂ ਹੈਗੀਆਂ ਕੁਇਕ ਰਿਐਕਸ਼ਨ ਟੀਮਸ ਉਹਨਾਂ ਦੀਆਂ ਉਹ ਮਿਲਦੀਆਂ ਨਾਲ ਆਪਰੇਸ਼ਨਸ ਵਾਸਤੇ। ਕੁਛ ਉਹਨਾਂ ਦੀਆਂ ਸੂਚਨਾਵਾਂ ਹੁੰਦੀਆਂ, ਕੁਛ ਅਸੀਂ ਆਪਣੀਆਂ ਸੂਚਨਾਵਾਂ ਉਹਨਾਂ ਨਾਲ ਆਦਾਨ ਪ੍ਰਦਾਨ ਕਰਦੇ ਹਾਂ।
ਪੁਲਵਾਮਾ ਅਟੈਕ ਦੇ ਨਾਲ ਜਿਹੜੇ ਕੱਲ੍ਹ ਦੀ ਤਾਰਾਂ ਜਿਹੜੀਆਂ ਜੋੜੀਆਂ ਜਾ ਰਹੀਆਂ ਨੇ ਉਸ ਬਲਾਸਟ ਦੀਆਂ, ਉਸ ਨੂੰ ਲੈ ਕੇ ਕਾਫੀ ਸਸਪੀਸ਼ੀਅਸ ਜਿਹੜਾ ਕਿ ਇਹ ਇਲਾਕਾ ਸਾਰਾ ਮੰਨਿਆ ਜਾ ਰਿਹਾ। ਉਸ ਤਰੀਕੇ ਦੇ ਨਾਲ ਦੇਖਿਆ ਜਾਏ ਤਾਂ ਕਿਵੇਂ, ਕਿਉਂਕਿ ਜੰਮੂ ਤੋਂ ਵੀ ਜਿਹੜਾ ਟੂਰਿਸਟ ਇਸ ਪਾਸੇ ਨੂੰ ਆਉਂਦਾ ਹੈ, ਉਸ ਨੂੰ ਕਿਵੇਂ ਪੁਖਤਾ ਕੀਤਾ ਜਾਵੇ?
ਦੇਖੋ, ਜੰਮੂ ਤੋਂ ਟੂਰਿਸਟ ਕਾਫੀ ਵੱਡੀ ਤਾਦਾਦ ਵਿੱਚ ਇੱਧਰੋਂ ਤੋਂ ਉੱਧਰ ਜਾਂਦਾ, ਦੋਨੋਂ ਪਾਸੇ ਆ ਮੂਵਮੈਂਟ ਹੈਗੀ ਆ। ਸੋ ਜਿਹੜਾ ਸਾਡਾ main entry point and exit point ਆ, ਉੱਥੇ ਹਾਈ ਡੈਫੀਨੇਸ਼ਨ ਕੈਮਰੇ, ਆਰਟੀਫਿਸ਼ੀਅਲ ਇੰਟੈਲੀਜੈਂਸ ਟੂਲਸ ਜਿਹੜੇ ਉਹ ਯੂਜ਼ ਕਰਦੇ ਹਾਂ ਅਸੀਂ। ਇਸ ਤੋਂ ਇਲਾਵਾ ਸਾਡੇ ਸਪੈਸ਼ਲ ਬ੍ਰਾਂਚ ਔਰ ਇੰਟੈਲੀਜੈਂਸ ਦੇ ਜਿਹੜੇ ਗਰੁੱਪ ਆ, ਉਹ ਤਾਇਨਾਤ ਰਹਿੰਦੇ ਆ ਕਿ ਜਿਹਨਾਂ ਨੂੰ ਆਲਰੇਡੀ ਪਤਾ ਹੁੰਦਾ ਸਸਪੀਸ਼ੀਅਸ ਮੂਵਮੈਂਟ ਬਾਰੇ, ਕਿਉਂਕਿ ਉਹਨਾਂ ਨੂੰ ਸੂਚਨਾਵਾਂ ਪਿੱਛੋਂ ਆਉਂਦੀਆਂ। ਸੋ ਜਿਸ ਤਰ੍ਹਾਂ ਦੀ ਵੀ ਸਾਡੇ ਕੋਲ ਸੂਚਨਾ ਹੁੰਦੀ ਆ ਜਾਂ ਸਾਨੂੰ ਪਲੈਨਿੰਗ ਦੇ ਤਹਿਤ ਕੁਝ ਕਰਦੇ ਆ, ਉਹਨਾਂ ਨਾਕਿਆਂ ਦੇ ਉੱਪਰ ਜਾਣਾ, ਉਹਨਾਂ ਲੋਕੇਸ਼ਨ ਦੇ ਉੱਤੇ ਸਾਡਾ ਲਗਾਤਾਰ ਹੀ ਚੱਲਦਾ ਰਹਿੰਦਾ।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਲਗਾਤਾਰ ਜਿਹੜੇ ਚੈਕਿੰਗ ਅਭਿਆਨ ਜਿਹੜੇ ਚਲਾਏ ਜਾ ਰਹੇ ਨੇ, ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਦਿਖਾ ਦੇ ਕਿ SSP Pathankot Daljinder Singh Dhillon ਖੁਦ ਆਪਣੀ ਪੁਲਿਸ ਟੀਮ ਦੇ ਨਾਲ ਜਿਹੜੇ ਕਿ ਕੈਂਟ ਸਟੇਸ਼ਨ ਤੇ ਪਹੁੰਚੇ ਨੇ। ਸਵੇਰ ਤੜਕਸਾਰ ਤੋਂ ਜਿਹੜਾ ਵੱਖ-ਵੱਖ ਇਲਾਕੇ ਦੀ ਗੱਲ ਕਰੀਏ ਤੇ ਪਠਾਨਕੋਟ ਦੇ ਇੰਟਰਸਟੇਟ ਨਾਕਾਸ ਦੀ ਗੱਲ ਕਰੀਏ, ਹਾਈਟੈਕ ਨਾਕਾਸ ਦੇ ਉੱਤੇ ਜਿਹੜੇ ਚੈਕਿੰਗ ਅਭਿਆਨ ਜਿਹੜੇ ਚਲਾਏ ਜਾ ਰਹੇ ਸੀਗੇ, ਹਰ ਆਉਣ ਜਾਣ ਵਾਲੇ ਵਾਹਨ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਸੀਗੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੁਲਿਸ ਬਿਲਕੁਲ ਮੁਸਤੈਦ ਹੈ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਇਸ ਤੋਂ ਇਲਾਵਾ ਕੀ ਕਹਿਣਾ ਦਲਜਿੰਦਰ ਸਿੰਘ ਢਿੱਲੋਂ ਹੋਣਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਦੇਖਦੇ ਰਹੋ Dainik Savera TV, ਮੈਨੂੰ ਦਿਓ ਇਜਾਜ਼ਤ।